ਲਓ ਜੀ ਭਰਾਵੋ, ਮਨੂਰ ਗਰੁੱਪ ਸੰਗਰੂਰ ਵਾਲਿਆਂ ਨੇ ਬਾਈ ਐਸ ਐਸ ਦੇ ਸਟੀਲ ਦੇ ਬਲੇਡਾਂ ਨਾਲ ਬਾਈ ਮਸ਼ੀਨ ਤਿਆਰ ਕਰਤੀ, ਹਿੰਦਮਾਨ ਟੈਗ ਦੇ ਹੇਠਾਂ ਮਲਟੀ ਕ੍ਰੌਪ ਚੌਪਰ। ਮਿੱਤਰੋ, ਹੁਣ ਭਰਾਵੋ ਤੁਹਾਨੂੰ ਆਹ ਡੈਮੋ ਦਿਖਾਉਣੇ ਆ ਵੀ ਜਿਹੜੇ ਆਹ ਟਾਇਰ ਨੇ ਨਾ ਬਾਈ, ਇਹਨੇ ਜਿਹੜੀਆਂ ਲਿਫਟਾਂ ਦਾ ਕੰਮ, ਲੈਂਕਾਂ ਦਾ ਕੰਮ ਬਾਈ ਅੱਧਾ ਕਰਤਾ। ਲਿਫਟ ਦਾ ਤਾਂ ਤੁਸੀਂ ਐਂ ਲਾ ਲਓ ਵੀ ਜ਼ੋਰ ਹੀ ਨਹੀਂ ਲੱਗਦਾ। ਸਰਵਿਸ ਦੀ ਗੱਲ ਕਰੀਏ, ਜਿਵੇਂ ਕਿਸੇ ਕਿਸਾਨ ਨੂੰ ਲੋੜ ਪੈ ਜੇ ਤਾਂ ਉੱਥੇ ਭੱਜੇ ਹੁੰਦੇ ਆ ਪੰਜ ਮਿੰਟਾਂ 'ਚ।
ਇਹ ਪੰਜ ਮਿੰਟਾਂ 'ਚ ਜੀ, ਪੰਜ ਮਿੰਟਾਂ 'ਚ। ਇਹ ਨਹੀਂ ਹੈਗਾ ਵੀ ਕੋਈ ਚੀਜ਼ ਰਿਪੇਅਰ ਕਰਕੇ ਲਾਉਣੀ ਆ, ਇਹਨਾਂ ਨੇ ਨਵੀਂ ਚੱਕ ਕੇ ਲਾਉਣੀ ਆ, ਨਵੀਂ ਲਾਉਣੀ ਆ।
ਠੀਕ ਹੈ, ਠੀਕ ਹੈ, ਚੱਕ ਕੇ ਨਵੀਂ ਜੜ ਦੇਣੀ ਆ। ਲਓ ਭਰਾਵੋ ਬਾਈ, ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀਰੇ ਵੀ ਇਹਨੂੰ ਬਾਈ ਆਪਾਂ ਚਲਾਉਂਦਾ ਦਿਖਾਉਣੇ ਆ ਵੀ ਉੱਪਰੋਂ ਇਹ ਸਾਰਾ ਸਿਸਟਮ ਕਿਵੇਂ ਕੰਮ ਕਰਦਾ। ਬਾਈ ਕਰਿਓ ਜੀ। ਹਾਂਜੀ ਕਿਸਾਨ ਭਰਾਵੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਮਨੂਰ ਗਰੁੱਪ ਸੰਗਰੂਰ ਵਾਲਿਆਂ ਕੋਲੇ ਖੜਾ, ਜਿਨ੍ਹਾਂ ਨੇ ਬੜੀ ਕੱਬੀ ਚੀਜ਼ ਪੇਸ਼ ਕਰਤੀ ਬਾਈ। ਤੁਹਾਨੂੰ ਦਿਖਾਉਣਾਗਾ ਬਾਈ, ਆਹ ਚੀਜ਼ ਬਣਾਈ ਹੈ ਮੱਕੀ ਦਾ ਟੋਕਾ ਕਰਨ ਵਾਲੀ ਚਾਰ ਪਾਉਣ ਵਾਲੀ ਮਸ਼ੀਨ। ਇਹਦਾ ਤੁਸੀਂ ਹੋਰ ਵੀ ਬਹੁਤ ਵੀਡੀਓ ਦੇਖਦੇ ਹੋ, ਹੋਰ ਵੀ ਬਹੁਤ ਬਣਦੀਆਂ ਨੇ, ਪਰ ਇਹਦੇ ਵਿੱਚ ਇੱਕ ਖਾਸੀਅਤ ਚੀਜ਼ ਕੀ ਬਣਾਈ ਆ, ਤੁਹਾਡੀ ਆਹੀ ਮਸ਼ੀਨ ਦੋ ਖੁੱਡਾਂ ਵਾਲੀ ਮਸ਼ੀਨ ਪੰਜ ਘੰਟਿਆਂ ਦੇ ਵਿੱਚ ਬਾਈ ਆਹ ਵੱਡੀ ਮਸ਼ੀਨ ਬਣ ਜੂ ਚਾਰ ਖੁੱਡਾਂ ਵਾਲੀ। ਜੇਕਰ ਕੋਈ ਕਿਸਾਨ ਭਰਾ ਮੰਨ ਲਓ ਉਹਦੇ ਕੋਲੇ ਛੋਟਾ ਟਰੈਕਟਰ ਆ, ਪਚਵੰਜਾ ਸੱਠ ਐਚ ਪੀ ਦਾ ਟਰੈਕਟਰ ਹੈਗਾ, ਤੇ ਕਿਸਾਨ ਵੀਰ ਨੂੰ ਇਹ ਗੱਲ ਹੁੰਦੀ ਹੈਗੀ ਵੀ ਮੈਂ ਬਾਈ ਇਹਦੇ ਨਾਲ ਦੀ ਮਸ਼ੀਨ ਲੈਣੀ ਆ, ਪਰ ਨਾਲ ਮਨ ਦੇ ਵਿੱਚ ਧੁੜਕੂ ਵੀ ਹੁੰਦਾ ਵੀ ਯਾਰ ਐਤਕੀ ਵਧੀਆ ਸੀਜ਼ਨ ਲਾ ਕੇ ਉਦੋਂ ਬਾਅਦ ਗਾਹਾਂ ਨੂੰ ਵੱਡਾ ਟਰੈਕਟਰ ਲੈਣਾ ਤੇ ਵੱਡੀ ਚਾਰ ਖੁੱਡਾਂ ਵਾਲੀ ਮਸ਼ੀਨ ਲੈਣੀ ਆ। ਤਾਂ ਬਾਈ ਇਹਨਾਂ ਨੇ ਮਨੂਰ ਵਾਲਿਆਂ ਨੇ ਕੀ ਕਾਰੀਗਰੀ ਕਰਤੀ, ਮੈਂ ਕਹਣਾ ਵੀ ਬਾਈ ਦੁਨੀਆ ਦੇ ਵਿੱਚ ਪਹਿਲੀ ਚੀਜ਼ ਇਹੋ ਜਿਹੀ ਪੇਸ਼ ਕਰਤੀ ਸਾਡੇ ਕਿਸਾਨ ਭਰਾਵਾਂ ਲਈ। ਨਹੀਂ ਅਕਸਰ ਕੀ ਹੁੰਦਾ, ਕਿਸਾਨ ਨੂੰ ਜੇ ਵੱਡਾ ਟਰੈਕਟਰ ਲੈਂਦਾ, ਦੂਜਾ ਵੱਡਾ ਸੰਦ ਲੈਣ ਵਾਸਤੇ ਪਹਿਲੇ ਨੂੰ ਕਬਾੜ ਦੇ ਭਾਅ ਵੇਚਣਾ ਪੈ ਜਾਂਦਾ, ਘੱਟ ਰੇਟ ਤੇ ਸੁੱਟਣਾ ਪੈ ਜਾਂਦਾ। ਤੇ ਪਰ ਬਾਈ ਇੱਥੇ ਇਸੇ ਚੀਜ਼ ਨੂੰ ਸਿਰਫ ਡੇਢ ਲੱਖ ਰੁਪਈਆ ਲੱਗ ਕੇ ਤੁਹਾਡੀ ਆ ਵੱਡੀ ਬਣ ਜਾਣੀ ਆ। ਉਹ ਕਿਵੇਂ ਬਣਦੀ ਆ, ਬਰੀਕੀ ਦੇ ਵਿੱਚ ਤੁਹਾਨੂੰ ਮੈਂ ਜਾਣਕਾਰੀ ਦਿੰਦਾ। ਆ ਜਾ ਜੀ ਮੁੰਡਿਆ, ਥੋੜਾ ਲਵੇ ਆ ਜਾ। ਜਿਵੇਂ ਬਾਈ ਤੁਸੀਂ ਇੱਥੇ ਲਾ ਲਓ ਵੀ ਆਪਣੇ ਕਿਸਾਨ ਵੀਰ ਕੋਲੇ ਨਿਊ ਹਾਲੈਂਡ ਆ ਸੱਤੀ ਤੀਹ ਟਰੈਕਟਰ ਹਨਾ, ਇਹਤੇ ਬਾਈ ਨੇ ਟੋਕਰੀ ਟੋਕਰੀ ਲਵਾਈ ਵੀ ਆ ਸਾਰੀ, ਤੇ ਵੀਰ ਨੇ ਬਾਈ ਲੈ ਲਈ ਮਨੂਰ ਵਾਲਿਆਂ ਤੋਂ ਲੈ ਲਈ ਇਹ ਦੋ ਖੁੱਡਾਂ ਵਾਲੀ ਮਸ਼ੀਨ। ਇਹ ਕਹਿਣ ਨੂੰ ਦੋ ਖੁੱਡਾਂ ਵਾਲੀ ਆ, ਪਰ ਇਹਦੇ ਉੱਪਰ ਬਾਈ ਜਿਹੜਾ ਆਹ ਸਿਸਟਮ ਲੱਗਿਆ ਹੋਇਆ ਨਾ, ਆਪਾਂ ਕਹਿ ਦਈਏ ਗੇਰਾਂ ਗੂਰਾਂ ਦਾ ਸਾਰਾ ਜੁਗਾੜ ਲੱਗਿਆ ਹੋਇਆ, ਇਹ ਚਾਰ ਖੁੱਡਾਂ ਵਾਲੀ ਮਸ਼ੀਨ ਦਾ ਗਾ। ਕਿਸਾਨ ਵੀਰ ਨੇ ਪਹਿਲੇ ਸਾਲ ਸੀਜ਼ਨ ਲਾਇਆ ਆਹ ਦੋ ਖੁੱਡਾਂ ਵਾਲੀ ਨਾਲ, ਉਦੋਂ ਬਾਅਦ ਪ੍ਰਮਾਤਮਾ ਨੇ ਕਿਰਪਾ ਕੀਤੀ, ਕਿਸਾਨ ਵੀਰ ਨੇ ਬਾਈ ਟਰੈਕਟਰ ਲੈ ਲਿਆ ਫੋਰ ਬਾਈ ਫੋਰ, ਵੱਡਾ ਟਰੈਕਟਰ ਲੈ ਲਿਆ। ਤਾਂ ਕਿਸਾਨ ਨੂੰ ਐ ਟੈਨਸ਼ਨ ਨਹੀਂ ਹੈਗੀ ਵੀ ਆਹ ਪੁਰਾਣੀ ਮਸ਼ੀਨ ਜਾਂ ਤਾਂ ਘਰੇ ਖੜੀ ਗਲ ਜੇ ਜਾਂ ਵੇਚ ਦੇ। ਇਸੇ ਮਸ਼ੀਨ ਨੂੰ ਸਿਰਫ ਪੰਜ ਘੰਟਿਆਂ ਦੇ ਵਿੱਚ ਤੁਸੀਂ ਮਨੂਰ ਗਰੁੱਪ ਵਾਲਿਆਂ ਕੋਲੇ ਸੰਗਰੂਰ ਆਓ ਤੇ ਇਸੇ ਮਸ਼ੀਨ ਨੂੰ ਬਾਈ ਵੱਡੀ ਬਣਾ ਦੇਣੀ ਆ। ਉਹ ਕਿਵੇਂ ਬਣਾ ਦੇਣੀ ਆ ਮੈਂ ਤੁਹਾਨੂੰ ਦੱਸਦਾ। ਜਿਵੇਂ ਤੁਹਾਨੂੰ ਦੱਸਿਆ ਬਾਈ, ਇਹਦੇ ਵਿੱਚ ਜਿਹੜਾ ਗੇਅਰਾਂ ਵਾਲਾ ਸਿਸਟਮ ਆ ਉਹ ਤਾਂ ਸਾਰਾ ਵੱਡੀ ਵਾਲਾ ਹੀ ਆ ਚਾਰ ਖੁੱਡਾਂ ਵਾਲਾ, ਪਰ ਇਹਦੇ ਵਿੱਚ ਸਿਰਫ ਇੱਕ ਜਿਹੜਾ ਰੂਲਾ ਗਾ ਉਹ ਘੱਟ ਕਰਤਾ, ਕਿਉਂਕਿ ਦੋ ਖੁੱਡ ਲਿਜਾਣ ਵਾਸਤੇ ਇੰਨੇ ਜ਼ਿਆਦਾ ਪ੍ਰੈਸ਼ਰ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ। ਉਦੋਂ ਬਾਅਦ ਬਾਈ ਜਦੋਂ ਤੁਸੀਂ ਲੈਂਦੇ ਹੋ, ਮੰਨ ਲਓ ਵੱਡਾ ਟਰੈਕਟਰ ਲੈ ਲਿਆ ਤੇ ਚਾਰ ਖੁੱਡਾਂ ਵਾਲੀ ਮਸ਼ੀਨ ਬਣਾਉਣੀ ਆ, ਤਾਂ ਇਹਦੇ ਤੁਹਾਨੂੰ ਫੈਸਿਲਿਟੀ ਕੀ ਮਿਲੂ? ਸਭ ਤੋਂ ਜਿਹੜੀ ਵੱਖਰੀ ਚੀਜ਼ ਆ, ਟਰੈਕਟਰ ਦਾ ਲਿਫਟ ਦਾ ਬਹੁਤ ਜ਼ਿਆਦਾ ਜ਼ੋਰ ਲੱਗਦਾ, ਕਿਉਂ ਬਾਈ ਜਿਹੜੀ ਇਹ ਮਸ਼ੀਨ ਆ ਹੈਵੀ ਬਾਹਲੀ ਜ਼ਿਆਦਾ ਹੁੰਦੀ ਹੈਗੀ, ਤੇ ਇਹਦੇ ਵਾਸਤੇ ਇਹਨੂੰ ਸੌਖਾ ਕਰਤਾ ਵੀ ਤੁਹਾਡੀਆਂ ਜਿਹੜੀਆਂ ਲਿੰਕਾਂ ਵਗੈਰਾ ਨੇ ਖਰਾਬ ਨਾ ਹੋਣ, ਕੋਈ ਕੰਮ ਦੇ ਵਿੱਚ ਵਿਘਨ ਨਾ ਪਵੇ। ਆਹ ਟਾਇਰ ਦੇਖੋ ਬਾਈ, ਜਮਾਂ ਨਵੀਂ ਤਕਨੀਕ ਲਾਤੀ ਤੇ ਇਹਦੇ ਨਾਲ ਲਾਤਾ ਬਾਈ ਹਾਈਡ੍ਰੋਲਿਕ ਜੈਕ, ਲਵੇ ਲਾਇਆ ਬਾਈ ਦਿਖਾ ਦਈਏ, ਤੇ ਇਹਦੇ ਲਵੇ ਲਾਤਾ ਭਰਾਵੋ ਦੇਖ ਲਓ ਹਾਈਡ੍ਰੋਲਿਕ ਜੈਕ, ਜਿਹਦੇ ਨਾਲ ਕੀ ਆ ਬਾਈ ਇਹਨੇ ਆਪੋ ਆਪ ਆਟੋਮੈਟਿਕ ਉੱਪਰ ਥੱਲੇ ਹੋਣਾ ਤੇ ਜਿਹੜੇ ਤੁਹਾਡੇ ਟਰੈਕਟਰ ਦੀ ਲਿਫਟ ਤੇ ਕੋਈ ਜ਼ਿਆਦਾ ਬੋਝ ਨਹੀਂ ਪੈਣਾ। ਟਰੈਕਟਰ ਨੇ ਬਿਲਕੁਲ ਆਰਾਮਦਾਰੀ ਦੇ ਨਾਲ ਜਦੋਂ ਤੁਸੀਂ ਮੱਕੀ ਦੇ ਵਿੱਚ ਵਾੜੋਗੇ ਤਾਂ ਇਹਨੇ ਬਹੁਤ ਹੀ ਵਧੀਆ ਤਰੀਕੇ ਨਾਲ ਬਾਈ ਜਿਹੜੀ ਮੱਕੀ ਦਾ ਅਚਾਰ ਆ ਕਟਿੰਗ ਕਰਨੀ ਆ। ਹੁਣ ਮੈਂ ਤੁਹਾਨੂੰ ਉਹ ਬਕਟ ਦੀ ਗੱਲ ਦੱਸਦਾ, ਜਿਹੜੀ ਆਹ ਇਹਦੇ ਉੱਪਰ ਬਕਟ ਲੱਗੀ ਵੀ ਆ, ਇਹ ਉਹਦੇ ਉੱਪਰ ਵੀ ਲੱਗ ਸਕਦੀ ਆ। ਕਿਸੇ ਕਿਸਾਨ ਵੀਰ ਕੋਲੇ ਪਹਿਲਾਂ ਦੀ ਹੋਰ ਕੋਈ ਆਹ ਮਸ਼ੀਨ ਹੈਗੀ ਦੋ ਖੁੱਡਾਂ ਵਾਲੀ ਆ ਚਾਹੇ ਚਾਰ ਖੁੱਡਾਂ ਵਾਲੀ ਆ, ਤੁਸੀਂ ਕੱਲੀ ਬਕਟ ਲਵਾਉਣੀ ਆ ਉਹ ਵੀ ਲਵਾ ਸਕਦੇ ਹੋ। ਤੇ ਇਧਰਲੇ ਪਾਸੇ ਬਾਈ ਵੀਰ ਹੋਰਾਂ ਕੋਲੇ ਟਰੈਕਟਰ ਵੀ ਆਏ ਖੜੇ ਨੇਗੇ, ਜਿਵੇਂ ਦੇਖ ਲਓ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆਇਆ ਖੜਾ ਤੇ ਇਧਰਲੇ ਪਾਸੇ ਵੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆਇਆ ਖੜਾ। ਇਹ ਦੋਨੇ ਬਾਈ ਬਕਟਾਂ ਦੇ ਲਈ ਤੇ ਜਿਹੜੀਆਂ ਆਹ ਮਸ਼ੀਨਾਂ ਨੇਗੀਆਂ ਚਾਰ ਖੁੱਡਾਂ ਵਾਲੀਆਂ ਤੇ ਦੋ ਖੁੱਡਾਂ ਵਾਲੀਆਂ, ਇਹਨਾਂ ਦੇ ਲਈ ਨੇ ਬਾਈ। ਹੁਣ ਇਹਨਾਂ ਦੇ ਵਿੱਚ ਤੁਹਾਨੂੰ ਮੈਂ ਦੱਸਦਾ ਮਸ਼ੀਨ ਦੀ ਖਾਸੀਅਤ ਕੀ ਆ। ਅਕਸਰ ਹੀ ਕਿਸਾਨ ਭਰਾ ਕਹਿੰਦੇ ਨੇ ਵੀ ਯਾਰ ਮਸ਼ੀਨ ਤਾਂ ਹੈਗੀ ਆ, ਦਾਣਾ ਜਿਹੜਾ ਮੱਕੀ ਦਾ ਦਾਣਾ ਹੁੰਦਾ ਨਾ ਵੀ ਉਹਦੇ ਆ ਟੋਟੇ ਨਹੀਂ ਕਰਦੀ। ਇਹ ਦੋਨੇ ਮਸ਼ੀਨਾਂ ਦੇ ਵਿੱਚ ਐਸ ਹਿਸਾਬ ਤੇ ਬਲੇਡ ਲਾਏ ਹੋਏ ਨੇਗੇ ਵੀ ਇੱਕ ਦਾਣੇ ਦੇ ਚਾਰ ਚਾਰ ਪੰਜ ਪੰਜ ਛੇ ਛੇ ਬਾਈ ਟੋਟੇ ਨੇ ਜਿਹੜੇ ਉਹ ਹੋਣਗੇ। ਤੇ ਉਸ ਤੋਂ ਬਾਅਦ ਨਾਲ ਕਈ ਵਾਰ ਕਿਸੇ ਕਿਸਾਨ ਵੀਰ ਨੇ ਕੋਈ ਬਲੇਡ ਵਗੈਰਾ ਤਿੱਖੇ ਕਰਨੇ ਆ, ਕੁਝ ਵੀ ਕਰਨਾ, ਤਾਂ ਬਈ ਆਹ ਨਾਲ ਇੱਥੇ ਸੈਣ ਦਿੱਤੀ ਵੀ ਆ। ਇਹਨਾਂ ਦਾ ਜਿਹੜਾ ਰੇਟ ਹੈ ਬਹੁਤ ਹੀ ਵਾਜਬ ਆ ਤੇ ਪੰਜਾਬ ਜਾਂ ਇੰਡੀਆ ਦੇ ਵਿੱਚ ਜਿੰਨੀਆਂ ਵੀ ਹੋਰ ਮਸ਼ੀਨਾਂ ਬਣਦੀਆਂ ਨੇ ਉਹਨਾਂ ਨਾਲੋਂ ਰੇਟ ਇਹਨਾਂ ਦਾ ਕੰਟਰੋਲ ਰੇਟ 'ਚ ਮਿਲੂ ਤੇ ਜਿਹੜੀ ਇਹਨਾਂ ਦੀ ਕੁਆਲਿਟੀ ਆ ਬਈ ਉਹ ਬਹੁਤ ਹੀ ਜ਼ਿਆਦਾ ਵਧੀਆ ਮਿਲਣੀ ਆ। ਹਾਂ, ਇੱਕ ਹੋਰ ਗੱਲ, ਕਿਸੇ ਵੀ ਕਿਸਾਨ ਵੀਰ ਨੂੰ ਇਹ ਹੁੰਦਾ ਵੀ ਯਾਰ ਮੈਂ ਮਸ਼ੀਨ ਲੈਣੀ ਆ, ਇੰਨੇ ਕੁ ਰੁਪਈਏ ਮੇਰੇ ਕੋਲੇ ਪਏ ਨੇ, ਤਾਂ ਬਾਈ ਤੁਹਾਨੂੰ ਜਿਹੜੀ ਲੋਨ ਦੀ ਸੁਵਿਧਾ ਉਹ ਮਨੂਰ ਗਰੁੱਪ ਸੰਗਰੂਰ ਵਾਲੇ ਵੀਰ ਕਰਕੇ ਦੇਣਗੇ। ਤੇ ਨਾਲ ਹੀ ਦੇਖੋ ਤੁਸੀਂ ਜਿਵੇਂ ਆਹ ਆ ਗਿਆ ਬਾਈ ਇਹਦਾ ਪੋਰ ਟੋਕਾ ਸਿੱਟਣ ਵਾਲਾ ਆ ਗਿਆ ਹਨਾ, ਇਹਦੇ ਵਿੱਚ ਕੱਲੀ ਕੱਲੀ ਚੀਜ਼, ਆਹ ਚੀਜ਼ ਬਾਈ ਸਾਰੀ ਹਾਈਡ੍ਰੋਲਿਕ ਸਿਸਟਮ ਤੇ ਆ। ਬਾਈ ਆ ਜਾਓ ਮਾੜਾ ਜਿਹਾ ਇਹਨੂੰ ਚਲਾ ਕੇ ਦਿਖਾਈਏ ਇੱਕ ਬੰਦਾ। ਹਾਈਡ੍ਰੋਲਿਕ ਸਿਸਟਮ ਤੇ ਆ ਬਾਈ, ਇੱਥੇ ਦੇਖੋ ਲੱਗੇ ਪਏ ਨੇਗੇ, ਕਿਵੇਂ ਵੀ ਆਪਾਂ ਕੰਟਰੋਲ ਕਰ ਸਕਦੇ ਹਾਂ ਸਾਰੀ ਕੱਲੀ ਕੱਲੀ ਚੀਜ਼। ਤੇ ਜਿਹੜੀ ਤੇਲ ਵਾਲੀ ਟੈਂਕੀ ਆ, ਆਇਲ ਟੈਂਕ, ਇਹ ਇੱਧਰਲੇ ਪਾਸੇ ਆ, ਇਹਦਾ ਟਰੈਕਟਰ ਵਾਲੇ ਤੇਲ ਨਾਲ ਕੋਈ ਸੰਬੰਧ ਨਹੀਂ ਹੈਗਾ, ਅਲੱਗ ਤੋਂ ਇਹਨੂੰ ਜਿਹੜੀ ਸਪੈਸ਼ਲ ਪਾਵਰ ਆ ਆਪਾਂ ਕਹੀਏ ਉਹ ਮਿਲਦੀ ਆ। ਤੇ ਉੱਪਰ ਜਿਹੜੀ ਇਹਦੇ ਪਿੰਨਾਂ ਵਗੈਰਾ ਲੱਗੀਆਂ ਵੀ ਆਣਗੀਆਂ ਜਿੱਥੋਂ ਇਹਨੂੰ ਸਾਰੇ ਨੂੰ ਕੰਟਰੋਲ ਕਰਨਾ, ਉਹ ਸਾਰਾ ਸਿਸਟਮ ਇਹਦੇ ਉੱਪਰ ਹੀ ਆ ਬਾਈ।
ਤੇ ਬਹੁਤ ਵਧੀਆ ਚੀਜ਼ ਆ ਬਾਈ, ਤੁਸੀਂ ਇਹ ਤਿਆਰ ਕਰਵਾਉਣੀ ਆ, ਜੇਕਰ ਤੁਸੀਂ ਅੱਜ ਆਰਡਰ ਦਿੰਦੇ ਹੋ ਤਾਂ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਇਹ ਮਸ਼ੀਨਰੀ ਆ ਤਿਆਰ ਹੋ ਜੂ। ਜੇਕਰ ਕਿਸੇ ਕਿਸਾਨ ਵੀਰ ਕੋਲੇ, ਕੋਈ ਕਿਸਾਨ ਵੀਰ ਇਸ ਵਾਰ ਇਹਨਾਂ ਤੋਂ ਜਿਹੜੀ ਇਹ ਦੋ ਖੁੱਡਾਂ ਵਾਲੀ ਮਸ਼ੀਨ ਲੈਂਦਾ ਗਾ ਤੇ ਅਗਲੇ ਸਾਲ ਉਹਨੇ ਇਹਨੂੰ ਦੋ ਤੋਂ ਚਾਰ ਵਾਲੀ ਕਰਾਉਣੀ ਆ, ਤਾਂ ਸਿਰਫ ਪੰਜ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਜਦੋਂ ਟਰੈਕਟਰ ਅੰਦਰ ਵਾੜ ਲਿਆ, ਉਥੋਂ ਨੋਟ ਕਰ ਲਿਓ, ਪੰਜ ਘੰਟਿਆਂ ਦੇ ਵਿੱਚ ਵਿੱਚ ਤੁਹਾਡੀ ਬਾਈ ਆਹ ਚਾਰ ਖੁੱਡਾਂ ਵਾਲੀ ਮਸ਼ੀਨ ਤਿਆਰ ਕਰਕੇ ਦੇ ਦੇਣਗੇ। ਤੇ ਬਾਈ ਮਾੜਾ ਜਿਹਾ ਆਪਾਂ ਘੁਮਾਉਂਦੇ ਦਿਖਾ ਦਈਏ, ਆ ਜਾਓ ਬਾਈ, ਇੱਕ ਜਣਾ ਟਰੈਕਟਰ ਨੂੰ ਕਰੋ ਸਟਾਰਟ ਤੇ ਦਿਖਾ ਦਈਏ ਵੀ ਇਹਨੇ ਕਿਸ ਤਰੀਕੇ ਨਾਲ ਕੰਮ ਕਰਨਾਗਾ, ਕਿਵੇਂ ਉਹ ਕਰਨਾਗਾ। ਤੇ ਜਿਹੜੀ ਬਕਟ ਆ, ਕੱਲੀ ਬਕਟ ਲਵਾਉਣੀ ਆ ਕੱਲੀ ਬਕਟ ਵੀ ਲੱਗ ਜੂ, ਕੱਲਾ ਤੁਸੀਂ ਆਹ ਚੀਜ਼ ਲੈ ਕੇ ਜਾਣੀ ਆ ਇਹ ਚੀਜ਼ ਵੀ ਲੱਗ ਜੂਗੀ। ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਇੱਥੋਂ ਮਸ਼ੀਨ ਮਿਲ ਜੂ। ਤੇ ਜੇਕਰ ਆਪਾਂ ਸਰਵਿਸ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਮੈਂ ਇਹਨਾਂ ਨਾਲ ਸਰਵਿਸ ਦੀ ਗੱਲ ਕਰੀ ਵੀ ਸਾਡੇ ਕਿਸਾਨ ਵੀਰ ਮਸ਼ੀਨਰੀ ਤਾਂ ਲੈ ਲੈਂਦੇ ਆ, ਕਈ ਵਾਰ ਖੇਤ ਦੇ ਵਿੱਚ ਰੱਬ ਨਾ ਕਰੇ ਕੋਈ ਖੜਾਲ ਪੈ ਜੇ, ਵੈਸੇ ਤਾਂ ਇਹ ਕਹਿੰਦੇ ਵੀ ਅਸੀਂ ਚੀਜ਼ ਹੀ ਇਹੋ ਜਿਹੀ ਬਣਾਤੀ ਵੀ ਇਹਦੀ ਕੋਈ ਖੜਾਲ ਨਹੀਂ ਪੈਂਦੀ, ਪਰ ਫਿਰ ਵੀ ਜੇਕਰ ਸਰਵਿਸ ਚਾਹੀਦੀ ਆ, ਤੁਸੀਂ ਖੇਤ ਦੇ ਵਿੱਚ ਜਿੱਥੇ ਮਰਜ਼ੀ ਹੋਵੋ, ਚਾਹੇ ਜਲੰਧਰ ਹੋਵੋ ਚਾਹੇ ਅਬੋਹਰ ਵਾਲੀ ਸਾਈਡ ਫਿਰਦੇ ਹੋਵੋ, ਕਹਿੰਦੇ ਦੋ ਘੰਟਿਆਂ ਦੇ ਵਿੱਚ ਵਿੱਚ ਪੂਰੇ ਪੰਜਾਬ ਦੇ ਵਿੱਚ ਤੁਹਾਡੇ ਖੇਤ ਦੇ ਵਿੱਚ ਸਰਵਿਸ ਮਿਲੂਗੀ। ਛੇ ਛੇ ਸੱਤ ਸੱਤ ਗੱਡੀਆਂ ਇਹਨਾਂ ਦੀਆਂ ਸੀਜ਼ਨ ਦੇ ਟਾਈਮ ਬਾਈ, ਪਹਿਲਾਂ ਵੀ ਤੁਹਾਨੂੰ ਪਤਾ ਇਹਨਾਂ ਦੇ ਸੁਪਰ ਸੀਡਰ ਰੋਟਾਵੇਟਰ ਸਾਰੇ ਚੱਲਦੇ ਨੇ, ਵੱਡਾ ਗਰੁੱਪ ਹੈ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਮਨੂਰ ਗਰੁੱਪ ਵਾਲਿਆਂ ਦਾ ਬਾਈ ਨਾਂ ਚੱਲਦਾ। ਬਾਈ ਚਲਾ ਕੇ ਦਿਖਾ ਦਿਓ ਜੀ ਇੱਕ ਵਾਰੀ ਇਹ ਕਿਵੇਂ ਘੁੰਮਦਾਗਾ ਤੇ ਉੱਪਰ ਨਾ ਘੁਮਾ ਦੀ ਇੱਕ ਵਾਰੀ। ਲਓ ਭਰਾਵੋ ਬਾਈ ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀਰੇ ਵੀ ਇਹਨੂੰ ਬਾਈ ਆਪਾਂ ਚਲਾਉਂਦਾ ਦਿਖਾਉਣੇ ਆ ਵੀ ਉੱਪਰੋਂ ਇਹ ਸਾਰਾ ਸਿਸਟਮ ਕਿਵੇਂ ਕੰਮ ਕਰਦਾ। ਬਾਈ ਕਰਿਓ ਜੀ ਸਟਾਰਟ, ਦਿਖਾ ਦਈਏ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਬਾਈ ਐਸ ਐਸ ਦੇ ਬਲੇਡ ਨੇਗੇ ਜਿਹੜੇ ਕਦੇ ਖਤਮ ਹੀ ਨਹੀਂ ਹੁੰਦੇ, ਤੇ ਜਿਹੜਾ ਬਾਈ ਇਹਦੇ ਵਿੱਚ ਪੂਰਾ ਮਟੀਰੀਅਲ ਬਲੇਡਾਂ ਦਾ ਜਾਂ ਰੋਲਾਂ ਦਾ ਵਰਤਿਆ ਗਿਆ ਬਾਈ, ਸਾਰਾ ਭਰਾਵੋ ਐਸ ਐਸ ਦਾ ਕੰਪਨੀ ਦਾ ਵਰਤਿਆ ਗਿਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਇਹ ਕਿਵੇਂ ਕਿਸ ਤਰੀਕੇ ਵਰਕ ਕਰਦੇ ਆਗੇ। ਆ ਜਾਓ ਮਿੱਤਰੋ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ ਬਾਈ। ਤੇ ਆਹ ਦੇਖੋ ਬਾਈ ਜੀ, ਆਹ ਤਾਂ ਆ ਗਿਆ ਸਾਰਾ ਥੱਲੇ ਵਾਲਾ ਜਿਹੜੇ ਐਸ ਐਸ ਦੇ ਬਲੇਡ ਨੇਗੇ, ਤੇ ਉੱਪਰ ਬਾਈ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀਗਾ ਆਹ ਸਾਰਾ ਸਿਸਟਮ ਵੀ ਕਿਵੇਂ ਕੰਮ ਕਰੂਗਾ ਉਹ ਦਿਖਾਉਣੇ ਆ। ਲਓ ਵੀ ਭਰਾਵੋ ਮਸ਼ੀਨ ਪਈ ਚੱਲ, ਤੇ ਉੱਪਰੋਂ ਬਾਈ ਤੁਸੀਂ ਇਸ ਨੂੰ ਕਿਵੇਂ ਵੀ ਕੰਟਰੋਲ ਕਰ ਸਕਦੇ ਹੋ। ਦੇਖੋ ਦੇਖੋ ਬਾਈ ਹਾਈਡ੍ਰੋਲਿਕ ਜਿਹੜਾ ਬਾਈ ਸਿਸਟਮ ਲੱਗਿਆ ਪਿਆ, ਕਿੱਧਰ ਨੂੰ ਵੀ ਤੁਸੀਂ ਇਹਨੂੰ ਘੁਮਾਉਣਾ ਆਪਦੇ ਅਕੋਰਡਿੰਗ ਬਾਈ ਘੁਮਾ ਸਕਦੇ ਹੋਗੇ। ਤੇ ਸਭ ਤੋਂ ਵੱਡੀ ਗੱਲ ਜਿਹੜਾ ਬਾਈ ਉੱਪਰ ਲੱਗਿਆ ਪਿਆ ਨਾ, ਜੇਕਰ ਤੁਹਾਡੀ ਟਰਾਲੀ ਦੂਰ ਆ ਜਾਂ ਨੇੜੇ ਆ, ਉਹਦੇ ਹਿਸਾਬ ਤੇ ਜਿਹੜਾ ਇਹਦਾ ਪ੍ਰੈਸ਼ਰ ਹੈਗਾ ਉਹ ਵੱਧ ਘੱਟ ਹੋ ਸਕਦਾ ਵੀ ਆਪਾਂ ਕਿੰਨੀ ਸਪੀਡ ਦੇ ਨਾਲ ਜਿਹੜਾ ਟੋਕਾ ਗਾ ਮੱਕੀ ਦਾ ਉਹ ਅੱਗੇ ਮਾਰਨਾ ਜਾਂ ਜਿਹੜਾ ਬਾਈ ਨੇੜੇ ਡਿੱਗਣਾ ਗਾ। ਇਹ ਭਰਾਵੋ ਮਨੂਰ ਗਰੁੱਪ ਸੰਗਰੂਰ ਵਾਲੇ ਨੇ ਬਾਈ, ਇਹੀ ਬੰਦੇ ਸਿਰਾ ਕਰਾਉਂਦੇ ਆਗੇ। ਤੇ ਜਿਹੜੇ ਵੀ ਆਪਣੇ ਕਿਸਾਨ ਭਰਾ ਨੇ ਇਹ ਮਸ਼ੀਨਾਂ ਲੈਣੀਆਂ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਬਾਈ ਜੀ ਤੁਹਾਨੂੰ ਜਿਹੜੀ ਇਹ ਮਸ਼ੀਨਰੀ ਆ ਉਹ ਮਿਲ ਜੂਗੀ। ਤੇ ਆ ਜਾਓ ਬਾਈ ਹੁਣ ਤੁਹਾਨੂੰ ਇਸ ਤੋਂ ਬਾਅਦ ਜਿਹੜੀ ਇੱਧਰਲੇ ਪਾਸੇ ਇਹ ਟਾਇਰਾਂ ਤੇ ਚੱਲਦੀ ਆ ਤੇ ਬਾਈ ਉਹ ਦਿਖਾਉਣੇ ਆਗੇ।
ਵੀਡੀਓ ਬਣਾਉਂਦੇ ਬਣਾਉਂਦੇ ਬਾਈ ਇੰਨੇ ਆ ਗਿਆ ਕੋਲੇ ਬਾਈ ਜਿਹਦਾ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਕਿਹੜਾ ਪਿੰਡ ਆ ਵੀਰ ਦਾ ਬਾਈ?
ਬੰਗ ਵਾਲੀ ਵੀਰੇ।
ਬੰਗਾਂ ਵਾਲੀ। ਤੇ ਬਾਈ ਕਿਹੜੀ ਮਸ਼ੀਨ ਤਿਆਰ ਕਰਾਉਣੀ ਆ?
ਹੂੰ। ਦੋ ਖੁੱਡਾਂ ਵਾਲੀ ਵੀਰੇ।
ਦੋ ਖੁੱਡਾਂ ਵਾਲੀ।
ਹਾਂ ਵੀਰੇ।
ਠੀਕ ਹੈ। ਤੇ ਭਰੋਸਾ ਪੂਰਾ ਮਸ਼ੀਨ ਤੇ?
ਹਾਂ ਬਾਈ ਹਾਂ।
ਠੀਕ ਹੈ। ਤੇ ਬਾਈ ਨੇ ਭਰਾਵੋ ਜਿਵੇਂ ਕਹਿ ਦਈਏ ਬਾਈ ਆਹ ਜਿਹੜੀ ਦੋ ਖੁੱਡਾਂ ਵਾਲੀ ਮਸ਼ੀਨ ਆ ਨਾ, ਇਹ ਤਿਆਰ ਕਰਵਾਉਣੀ ਹੈਗੀ। ਤੇ ਇਹਦਾ ਤੈਨੂੰ ਫਾਇਦਾ ਪਤਾ ਕੀ ਹੈ
ਇਹਦਾ ਫਾਇਦਾ ਵੀਰੇ, ਗੱਲ ਤਾਂ ਐਂ ਆ ਵੀ ਪਹਿਲਾਂ ਮੈਂ ਸੁਪਰ ਸੀਡਰ ਚਲਾਇਆ ਇਹਨਾਂ ਦਾ, ਬੈਨੀਫਿਟ ਹੋਇਆ ਮੈਨੂੰ।
ਇਹਨਾਂ ਦਾ? ਠੀਕ ਹੈ, ਠੀਕ ਹੈ,
ਉਦੋਂ ਬਾਅਦ 'ਚ ਹੁਣ ਇਹ ਦੋ ਖੁੱਡਾਂ ਵਾਲੀ ਮਸ਼ੀਨ ਚੱਕ ਰਿਹਾ।
ਠੀਕ ਹੈ। ਤੈਨੂੰ ਇਹ ਪਤਾ ਵੀ ਜੇ ਤੂੰ ਗਾਹਾਂ ਨੂੰ ਵੱਡਾ ਟਰੈਕਟਰ ਲੈ ਲਿਆ ਫੋਰ ਬਾਈ ਫੋਰ, ਤੇ ਇਹੀ ਬਾਈ ਫਿਰ ਚਾਰ ਖੁੱਡਾਂ ਵਾਲੀ ਇਹੀ ਬਣ ਜੂ,
ਬਾਈ ਐਂ ਨਹੀਂ ਪਤਾ ਵੀ ਅਸੀਂ ਹੁਣ ਹੀ ਚੱਕ ਲਈਏ, ਕੋਈ ਕਾਲ ਨਹੀਂ ਹੈਗੀ।
ਐ ਨਹੀਂ ਪਤਾ ਹੁਣੀ ਚੱਕ ਦੋ ਕੰਮ ਹੈ। ਠੀਕ ਹੈ। ਨਹੀਂ ਬਿਲਕੁਲ ਬਾਈ, ਇੱਧਰ ਵੀ ਬਾਈ ਖੜਾ ਆਪਣੇ ਕੋਲੇ।
ਨਾ ਜੀ ਨਾ ਬਾਈ ਜੀ, ਅਸੀਂ ਲੈਣ ਵਾਸਤੇ ਟਰੈਕਟਰ ਗਏ ਸੀ, ਅਰਜਨ ਟਰੈਕਟਰ ਸਾਨੂੰ ਮਿਲਿਆ ਨਹੀਂ ਸੱਤ ਸੌ ਪਚਵੰਜਾ।
ਠੀਕ ਹੈ, ਠੀਕ ਹੈ,
ਉਹਦੇ ਵਾਸਤੇ ਅਸੀਂ ਇਹ ਚਾਰ ਖੁੱਡਾਂ ਵਾਲੀ ਲਾਉਣੀ ਸੀ।
ਅੱਛਾ,
ਅਸੀਂ ਪਿਛਲੀ ਗੇਰੇ ਤੇ ਸੁਪਰ ਸੀਡਰ ਲਾਇਆ ਸੀ ਬਾਈ ਮਰੂਰ ਵਾਲਿਆਂ ਤੋਂ ਲੈ ਕੇ।
ਠੀਕ ਹੈ, ਲਓ, ਠੀਕ ਹੈ,
ਇਹਨਾਂ ਦੇ ਸੁਪਰ ਸੀਡਰ 'ਚ ਕੋਈ ਕਮੀ ਨਹੀਂ।
ਠੀਕ ਹੈ,
ਪਹਿਲਾਂ ਤੋਂ ਤੂੜੀ ਵਾਲੀ ਵੀ ਇਹਨਾਂ ਦੀ ਚਲਾਈ ਆ, ਰੋਟਾਵੇਟਰ ਵੀ ਚਲਾਇਆ, ਸਾਰਾ ਕੁਛ ਇਹਨਾਂ ਤੋਂ ਹੀ ਲੈਂਦੇ ਅਸੀਂ।
ਠੀਕ ਹੈ,
ਇਹਨਾਂ ਨਾਲ ਹੀ ਸਾਡੇ ਅਸੀਂ ਸਹਿਮਤ ਆ, ਇਹਨਾਂ ਨਾਲ ਹੀ ਸਾਡਾ ਸ਼ੁਰੂ ਤੋਂ ਕੰਮ ਚੱਲਦਾ।
ਠੀਕ ਹੈ।
ਹੁਣ ਅਸੀਂ ਆਹ ਲਵਾਉਣਾ ਸੀ, ਸਾਨੂੰ ਉਹ ਅਰਜਨ ਟਰੈਕਟਰ ਨਹੀਂ ਮਿਲ ਰਿਹਾ।
ਅੱਛਾ ਅੱਛਾ, ਇਹ ਟੋਕਰੀ ਲਵਾਉਣੀ ਉੱਪਰ ਹੈ।
ਹਾਂਜੀ, ਇਹ ਟੋਕਰੀ ਲਵਾ ਕੇ ਸਾਰਾ ਕੁਛ ਅਸੀਂ ਤਿਆਰ ਕਰਨਾ ਦੀ। ਇਹ ਹੁਣ ਬਾਈ ਉਹਨਾਂ ਨੇ ਤਾਂ ਸਾਨੂੰ ਆਫਰ ਦਿੱਤੀ ਹੋਈ ਸੀ ਵੀ ਤੁਸੀਂ ਲੈ ਕੇ ਆਓ, ਵੀ ਅਸੀਂ ਤੁਹਾਨੂੰ ਮਸ਼ੀਨ ਦੇਣ ਨੂੰ ਤਿਆਰ ਹਾਂ।
ਠੀਕ ਹੈ, ਠੀਕ ਹੈ।
ਹਾਂ,
ਤੇ ਬਾਈ ਇਹਨਾਂ ਦੀ ਜੇ ਸਰਵਿਸ ਦੀ ਗੱਲ ਕਰੀਏ, ਜਿਵੇਂ ਕਿਸੇ ਕਿਸਾਨ ਨੂੰ ਲੋੜ ਪੈ ਜੇ ਤਾਂ ਉੱਥੇ ਭੱਜੇ ਆਉਂਦੇ ਆ
ਇਹ ਪੰਜ ਮਿੰਟਾਂ 'ਚ ਜੀ,
ਬਾਈ ਆਉਂਦੇ ਨੇ,
ਪੰਜ ਮਿੰਟਾਂ 'ਚ?
ਬਾਈ ਆਉਂਦੇ ਨੇ,
ਪੰਜ ਮਿੰਟਾਂ 'ਚ।
ਠੀਕ ਹੈ,
ਇਹ ਨਹੀਂ ਹੈਗਾ ਵੀ ਕੋਈ ਚੀਜ਼ ਰਿਪੇਅਰ ਕਰਕੇ ਲਾਉਣੀ ਆ, ਇਹਨਾਂ ਨੇ ਨਵੀਂ ਚੱਕ ਕੇ ਲਾਉਣੀ ਆ, ਨਵੀਂ ਲਾਉਣੀ ਆ।
ਠੀਕ ਹੈ। ਚੱਕ ਕੇ ਨਵੀਂ ਜੜ ਦੇਣੀ ਆ।
ਨਵੀਂ ਜੋਣੀ
ਵਾਹ ਜੀ ਵਾਹ, ਵੀ ਐ ਨਹੀਂ ਹੈਗਾ ਕਿਰਸ ਜੀ ਨਹੀਂ ਕਰਦੇ।
ਐਡੀ ਗੱਲ ਇਹਨਾਂ ਦੀ ਕੋਈ ਨਾ ਕਿਰਸ ਨਹੀਂ ਕਰਦੇ, ਕਿਰਸ ਦਾ ਕੋਈ ਜ਼ਰੂਰ ਇਹਨਾਂ ਦਾ ਕੰਮ ਹੀ ਨਹੀਂ
ਨਾ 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 ਨਾ,
ਆਏ ਹਾਏ ਹਾਏ, ਫੇਰ ਵੀ ਬਾਈ ਇਹ ਕੱਟੂ ਵਾਲੇ ਨੇ, ਤੈਨੂੰ ਦੱਸਾਂਗਾ ਸਿਰਾ ਕਰਦੇ ਨੇ ਭਰਾਵਾ, ਕੱਟੂ ਵਾਲੇ ਨੇ ਇਹ, ਬਿਲਕੁਲ ਸਿਰਾ ਕਰਦੇ ਨੇ।
ਹੈਗਾ ਬਿਲਕੁਲ। ਹਾਂ, ਕੱਟੂ ਵਾਲੇ ਨੇ ਇਹ। ਅਸੀਂ ਤਾਂ ਬਾਈ ਇਹਨਾਂ ਦੇ ਏਰੀਏ ਦੇ ਹੈ ਨਹੀਂ ਤੇ ਅਸੀਂ ਤਾਂ ਯਾਰੀ ਪੈਣ ਪਿੱਛੇ ਯਾਰੀ ਕਮਾਈ ਇਹਨਾਂ ਨਾਲ।
ਹਾਂ,
ਹਾਂ, ਯਾਰੀ ਪਿੱਛੇ
ਅੱਛਾ, ਵੀ ਬੰਦੇ ਬਾਹਲੇ ਕੰਮ ਆਉਂਦੇ ਨੇ ਹੈ।
ਪਰ ਕੰਮ ਆਉਂਦੇ ਨੇ।
ਬਾਹਲੇ ਕੰਮ।
ਠੀਕ ਹੈ, ਠੀਕ ਹੈ, ਸੰਦਾਂ ਨਾਲ ਯਾਰੀ ਪੈ ਗਈ।
ਅਸੀਂ ਇਹਨਾਂ ਨੂੰ ਜਾਣਦੇ ਨਹੀਂ ਸੀ ਬਿਲਕੁਲ ਵੀ, ਸੰਦਾਂ ਨਾਲ ਹੀ ਯਾਰੀ ਪਈ ਆ
ਦੇਖ ਲਓ ਭਰਾਵੋ, ਕਹਿੰਦੇ ਕਿਸਾਨਾਂ ਦੀ ਤਾਂ ਸੰਦਾਂ ਨਾਲ ਹੀ ਯਾਰੀ ਹੁੰਦੀ ਆ, ਜਿਹਦੇ ਸੰਦ ਵਧੀਆ ਬਣਦੇ ਆ ਕਹਿੰਦੇ ਅਸੀਂ ਤਾਂ ਉਸੇ ਦੀ ਜਾਂਦੇ ਆਗੇ। ਤੇ ਆਹ ਭਰਾਵੋ ਸਾਰਾ ਬਾਈ ਹੋਰਾਂ ਦਾ ਸਟਾਫ ਖੜਾ, ਪੂਰੇ ਮਿਹਨਤੀ ਬੰਦੇ ਨੇ ਬਾਈ, ਦੇਖ ਲਓ।
ਉਸੇ ਦੀ ਯਾਰ।
ਤੇ ਬਹੁਤ ਵਧੀਆ ਤਰੀਕੇ ਨਾਲ ਬਾਈ ਮਸ਼ੀਨਰੀ ਤਿਆਰ ਕੀਤੀ ਆ। ਆਹ ਤਾਂ ਤੁਹਾਨੂੰ ਭਰਾਵੋ ਚੱਲਦੀ ਦਿਖਾਤੀ। ਤੇ ਹੁਣ ਬਾਈ ਜਿਹੜੀ ਆਹ ਮਸ਼ੀਨ ਆ ਨਾ, ਜਿਹਦੇ ਭਰਾਵੋ ਟਾਇਰ ਲੱਗੇ ਵੇ ਆਗੇ, ਇਹ ਤੁਹਾਨੂੰ ਟਾਇਰਾਂ ਤੇ ਇੱਕ ਵਾਰੀ ਚੱਲਦੀ ਦਿਖਾਉਣੀ ਆ ਵੀ ਕਿਸ ਹਿਸਾਬ ਤੇ ਤਿਆਰ ਕਰਤੀ। ਮੈਂ ਕਹਿੰਦਾ ਯਾਰ ਬਾਹਲਾ ਬਾਈ ਸਿਰਾ ਕੰਮ ਕਰਤਾ, ਉੱਪਰ ਨੰਬਰ ਦਿੱਤਾ ਵਿਆ ਭਰਾਵੋ, ਤੇ ਨਾਂ ਵੀ ਦੇਖੋ ਇਹਨੂੰ ਮਾਰ ਕੇ ਨੂੰ ਕਹੇ ਆ ਦਿੱਤਾ ਹਿੰਦ ਮਾਨ। ਮੈਂ ਕਹਿੰਦਾ ਬਾਈ ਕਹਿੰਦੇ ਪੂਰੇ ਹਿੰਦ ਦਾ ਇਹ ਮਾਣ ਹੈ। ਜਿਵੇਂ ਆਪਣੇ ਬਹੁਤ ਗੱਲਾਂ ਹੁੰਦੀਆਂ ਨੇ ਵੀ ਜਿਹੜੀ ਚੀਜ਼ ਹਿੰਦ ਦੇ ਵਿੱਚ ਨਾ, ਇਹ ਹਿੰਦ ਦਾ ਮਾਣ ਆ ਭਰਾਵੋ, ਤੇ ਬਹੁਤ ਵਧੀਆ ਚੀਜ਼ ਆ। ਆਜੋ ਬਾਈ ਇਹਨੂੰ ਚਲਾ ਕੇ ਦਿਖਾਈਏ, ਆਇਓ ਕਰਾਂ ਇੱਕ ਵੀਰ ਬਾਈ। ਮਿੱਤਰੋ ਹੁਣ ਭਰਾਵੋ ਤੁਹਾਨੂੰ ਆਹ ਡੈਮੋ ਦਿਖਾਉਣੇ ਆ ਵੀ ਜਿਹੜੇ ਆਹ ਟਾਇਰ ਨੇ ਨਾ ਬਾਈ, ਇਹਨੇ ਜਿਹੜੀਆਂ ਲਿਫਟਾਂ ਦਾ ਕੰਮ, ਲੈਂਕਾਂ ਦਾ ਕੰਮ ਬਾਈ ਅੱਧਾ ਕਰਤਾ। ਲਿਫਟ ਦਾ ਤਾਂ ਤੁਸੀਂ ਐਂ ਲਾ ਲਓ ਵੀ ਜ਼ੋਰ ਹੀ ਨਹੀਂ ਲੱਗਦਾ। ਪਹਿਲਾਂ ਬਾਈ ਟਰੈਕਟਰ ਝੂਟੇ ਮਾਰੀ ਜਾਂਦਾ, ਕਿਤੇ ਕੋਈ ਲਿੰਕ 'ਚ ਪੰਗਾ ਪੈ ਜਾਂਦਾ, ਲਿੰਕਾਂ 'ਚ ਕਿਤੇ ਕੁਛ ਹੋ ਜਾਂਦਾ, ਕਿਤੇ ਕਈ ਵਾਰ ਟਰੈਕਟਰ ਮੂਹਰੋਂ ਉੱਠਣ ਅੱਠਣ ਵਾਲਾ ਲੱਗ ਜਾਂਦਾ ਬਾਈ। ਬਹੁਤ ਬਾਈ ਸਮੱਸਿਆਵਾਂ ਆਉਂਦੀਆਂ ਸੀ, ਜਿਵੇਂ ਕੋਈ ਚੜ੍ਹਾਈ ਤੇ ਚੜ੍ਹਨਾ ਕੁਛ ਹੋਰ ਹੋ ਗਿਆ।
ਤੇ ਬਾਈ ਆਪਣਾ ਬਹਿ ਗਿਆ ਉੱਪਰ, ਕਹਿੰਦੇ ਭਰਾਵੋ ਪੂਰਾ ਕਾਢੂ ਆ, ਜਿਹਨੂੰ ਪੁਰਾਣਾ ਖੁੰਡ ਕਹਿੰਦੇ ਹੁੰਦੇ ਨੇ ਨਾ, ਪੁਰਾਣਾ ਖੁੰਡ ਆ ਇਹ ਮੇਰਾ ਵੀਰ। ਮੈਂ ਕਹਿੰਦਾ ਮੂੰਹ ਦੇਖੋ ਬਾਈ, ਖੁਸ਼ ਹੋ ਗਿਆ ਪੂਰਾ ਫੁੱਲ। ਤੇ ਚਲਾ ਦੇ ਬਾਈ ਕਰਾਂ, ਪਾ ਦੇ ਗੇਅਰ ਕਰਾਂ ਮਗਰ ਨੂੰ ਸੋਹਣਿਆ, ਚੱਕ ਦੇ ਕੰਮ ਕਰਾਂ ਬਾਈ। ਆਹ ਚੀਜ਼ ਤਾਂ ਨਾ ਯਾਰ ਪਤੰਦਰਾਂ ਨੇ ਪਤਾ ਨਹੀਂ ਕਿੱਥੋਂ ਮੈਂ ਕਹਿਣਾ ਯਾਰ ਨਵੀਂ ਹੀ ਪੇਸ਼ ਕਰਤੀ ਬਾਈ, ਬਾਹਲਾ ਸਿਰਾ ਕਰਤਾ ਕੰਮ ਬਾਈ। ਤੇ ਲੈ ਵੀ ਦਿਖਾਉਣੇ ਆ ਬਾਈ। ਬਾਈ ਇਹਨੂੰ ਥੱਲੇ ਰੱਖ ਕੇ ਚਲਾਉਣਾ, ਥੱਲੇ ਰੱਖ ਕੇ, ਥੱਲੇ ਰੱਖ ਕੇ ਬੈਕ ਕਰ। ਹਾਂ, ਆਪਾਂ ਟਾਇਰ ਚੱਲਦੇ ਦਿਖਾਉਣੇ ਆ, ਟਾਇਰ ਚੱਲਦੇ। ਹਾਂ ਬਿਲਕੁਲ ਬਾਈ। ਤੇ ਬਾਈ ਆ ਇੱਥੇ ਹਾਈਡ੍ਰੋਲਿਕ ਜੈਕ ਲੱਗਿਆ ਪਿਆ ਹੈਗਾ, ਇਹਨੇ ਬਾਈ ਇਹਨੂੰ ਜਿਹੜਾ ਉੱਪਰ ਥੱਲੇ ਹੈਗਾ ਉਹ ਕਰ ਦੇਣਾ, ਜਿਸ ਹਿਸਾਬ ਤੇ ਕੋਈ ਗੈਪ ਪਊਗਾ ਉਸੇ ਤਰ੍ਹਾਂ ਹੀ ਕਰ ਦੇਣਾ ਬਾਈ।
ਆਇਓ ਕਹਿੰਦੀ।
ਆਇਆ ਬਾਈ ਆਇਆ, ਮੜਾ ਬੈਕ ਨੂੰ ਕਰ। ਆਹ ਦੇਖੋ ਬਾਈ, ਆਹ ਦੇਖੋ ਭਰਾਵੋ, ਐਂ ਚੱਲਦੀ ਆ ਬਾਈ ਇਹ। ਜਦੋਂ ਆਪਣੇ ਵਾਹਣ ਦੇ ਵਿੱਚ ਮੱਕੀ ਵੱਢਣੀ ਆ ਨਾ ਬਾਈ, ਤਾਂ ਬਾਈ ਇਹਨੇ ਇਸ ਤਰੀਕੇ ਨਾਲ ਆਉਣਾ ਭਰਾਵੋ, ਟਰੈਕਟਰ ਦਾ ਜਮਾਂ ਜ਼ੋਰ ਨਹੀਂ ਲੱਗਣਾ। ਆਹ ਦੇਖ ਲਓ, ਮੈਂ ਕਹਿਣਾ ਪਤੰਦਰ ਮਨੂਰ ਵਾਲਿਆਂ ਨੇ ਯਾਰ ਕਿੱਥੋਂ ਕਾਢ ਕੱਢੀ ਐ, ਬੜਾ ਸਿਰਾ ਕੰਮ ਕਰਦੇ ਆ ਬਾਈ ਯਾਰ। ਮੈਂ ਕਹਿਣਾ ਬਾਈ ਯਾਰ ਵਾਹ ਜੀ ਵਾਹ। ਲਓ ਜੀ ਭਰਾਵੋ, ਹੁਣ ਦੇਤੀ ਬਾਈ ਆਪਾਂ ਤੁਹਾਨੂੰ ਜਾਣਕਾਰੀ ਜਿਹੜੀਆਂ ਮਨੂਰ ਗਰੁੱਪ ਸੰਗਰੂਰ ਵਾਲਿਆਂ ਨੇ ਬਣਾਈਆਂ ਨੇ ਮਸ਼ੀਨਾਂ ਸਭ ਤੋਂ ਵੱਖਰੇ ਤਰੀਕੇ ਦੀਆਂ। ਜੇਕਰ ਤੁਸੀਂ ਵੀ ਬਾਈ ਇਹ ਮਸ਼ੀਨਾਂ ਲੈਣੀਆਂ ਨੇ ਦੋ ਖੁੱਡਾਂ ਵਾਲੀ, ਤੇ ਰੱਬ ਕਿਰਪਾ ਕਰੂ ਅਗਲੇ ਸਾਲ ਨੂੰ ਤੁਹਾਡੀ ਦੋ ਖੁੱਡਾਂ ਵਾਲੀ ਉਹੀ ਚਾਰ ਖੁੱਡਾਂ ਵਾਲੀ ਬਣ ਜੂ ਤੇ ਟਰੈਕਟਰ ਵੱਡਾ ਆ ਜਾਊਗਾ ਬਾਈ ਨੱਬੇ ਐਚ ਪੀ ਦਾ, ਹਨਾ। ਤਾਂ ਬਾਈ ਤੁਸੀਂ ਮਨੂਰ ਵਾਲਿਆਂ ਨੂੰ ਫੋਨ ਕਰ ਸਕਦੇ ਹੋ। ਸੰਗਰੂਰ ਤੋਂ ਧੂਰੀ ਰੋਡ ਨੂੰ ਜਿਹੜਾ ਜਾਂਦਾ, ਉੱਥੇ ਬਾਈ ਇਹਨਾਂ ਦਾ ਜਿਹੜੀ ਫੈਕਟਰੀ ਹੈਗੀ, ਉੱਥੇ ਤੁਸੀਂ ਆ ਸਕਦੇ ਹੋ, ਫੋਨ ਤੇ ਕੰਟੈਕਟ ਕਰ ਸਕਦੇ ਹੋ। ਡੈਮੋ ਇਹਨਾਂ ਨੇ ਪਹਿਲਾਂ ਸਾਰੇ ਲੈਤੇ ਪਏ ਨੇ, ਪੂਰੇ ਚਲਾਏ ਪਏ ਨੇ ਬਾਈ, ਜਮਾਂ ਓਕੇ ਆ। ਬਾਕੀ ਜਿਵੇਂ ਕਿਸਾਨ ਵੀਰ ਨੇ ਆਪਦਾ ਦੱਸਿਆ ਵੀ ਅਸੀਂ ਇਹਨਾਂ ਦੀ ਮਸ਼ੀਨਰੀ ਵਰਤੀ ਆ, ਪੂਰਾ ਸਿਰਾ ਕੰਮ ਕਰਿਆ ਪਿਆ ਬਾਈ। ਤੇ ਭਰਾਵੋ ਉੱਪਰ ਨੰਬਰ ਦਿੱਤਾ ਪਿਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤੇ ਬਾਕੀ ਆਪਦੇ ਬਾਈ ਰਿਵਿਊ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਹੜੀ ਮਸ਼ੀਨਰੀ ਦੇ ਵਿੱਚ ਨਵੀਂ ਇਹਨਾਂ ਨੇ ਟੈਕਨੋਲੋਜੀ ਵਰਤੀ ਹੈਗੀ, ਐਸ ਐਸ ਦੇ ਸਟੀਲ ਦੇ ਬਲੇਡ ਵਰਤੇ ਨੇਗੇ, ਤੇ ਨਵੇਂ ਤਰੀਕੇ ਨਾਲ ਕਿਸਾਨਾਂ ਦੀ ਸੇਵਾ ਦੇ ਵਿੱਚ ਬਾਈ ਲੈ ਕੇ ਆਏ ਨੇ। ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਹਰਬਾਨੀ, thank you, love you all.